ਨਿਬੜ ਲਾ ਯਾਰ ਵੀਰ ਬਣ ਕੇ ਯਾਰ, ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ।
ਕੋਈ ਗੱਲ ਨਹੀਂ ਵੀਰ ਜੀ, ਨਿਪਟ ਲੈਂਦੇ ਹਾਂ।
ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਵਿੱਚ ਹੀ ਖੜੇ ਨੇ ਕਿ ਹੁਣ ਐਵੇਂ ਤੋਂ ਪਹਿਲਾਂ ਪਹਿਲਾਂ ਮਿੱਤਲਾ ਯਾਰ, ਨਾਲ ਤੇਰਾ ਕੰਮ ਖੜੂਗਾ, ਨਿਬੇੜ ਕੇ ਪਰਾਂ ਕਰ ਯਾਰ।
ਨਹੀਂ ਵੀਰ ਜੀ, ਸਾਨੂੰ ਥੋੜੀ ਜਿਹੀ ਗਲਤੀ ਦੱਸੋਗੇ, ਸਾਡੀ ਗਲਤੀ ਕਿੱਥੇ ਹੈ?
ਦੱਸ ਬਾਈ, ਕਰ ਗੱਲ ਇਹਨਾਂ ਨਾਲ, ਕੀ ਗੱਲ ਹੈ?
ਹੈਲੋ।
ਹੈਲੋ।
ਹੈਲੋ, ਹਾਂਜੀ।
ਕੌਣ ਗੱਲ ਕਰ ਰਹੇ ਹੋ?
ਕਾਰਜ ਬੋਲਦਾ ਜੀ ਸਰ ਜੀ।
ਕਾਰ ਸਿੰਘ ਜੀ ਨਾਲ ਗੱਲ ਕਰੋ ਜਿੰਨਾ ਕੋਲ ਤੁਸੀਂ
ਕੀ ਕਹਿੰਦਾ? ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ।
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ।
ਹਾਂ।
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ?
ਮੈਟਰ ਦੱਸ ਬਾਈ ਕੀ ਹੈ?
ਮੈਟਰ ਜੀ, ਬੱਚਾ ਗਿਆ ਸੀ ਪਾਣੀ ਉੱਥੇ
ਅੱਛਾ ਜੀ, ਬੱਚਾ ਪਾਣੀ ਪੂਰੀ। ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ।
ਕਿਹੜੀ ਕੰਟਰੀ 'ਚ ਗਏ? ਕੈਨੇਡਾ 'ਚ, ਵਿਨੀਪੈਗ 'ਚ।
ਤੇ ਉਸ ਵਿਨੀਪੈਗ ਵਿੱਚ ਗਿਆ ਸੀ, ਕਾਲਜ ਚ ਗਿਆ ਜੀ, ਕਾਲਜ ਨੇ ਅਹ, ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀਟੀ ਕਾਪੀ ਦਿਓ। ਟੀਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। ਇਮੀਗ੍ਰੇਸ਼ਨ ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। ਇਮੀਗ੍ਰੇਸ਼ਨ ਤੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ। ਇਹ ਕਹਿੰਦੇ ਵੀ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪੈਸੇ ਨਹੀਂ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ।
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਸਾਢੇ ਪੰਦਰਾਂ ਲੱਖ।
ਉਹ ਤਾਂ ਬਾਈ ਲੱਖ ਲੱਗਾ, ਪੰਦਰਾਂ ਲੱਖ ਰੁਪਇਆ ਲੈਣਾ, ਜੀਐਸਟੀ ਵੀ ਨਹੀਂ ਮੋੜ ਰਿਹਾ।
ਉਹ ਨਹੀਂ ਮੋੜ ਰਹੇ ਜੀ।
ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਹੈਂ?
ਅੰਦੋਲਨ ਹੀ। ਹਾਂ ਬਾਈ।
ਬਾਈ।
ਹਾਂ ਰੋਹਿਤ ਜੀ।
ਭਾਨਾ ਵੀਰ ਜੀ।
ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ, ਗੱਲ ਸੁਣੋ, ਬੱਚਾ ਆਪਣੇ ਕੋਲ ਆਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ। ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
ਦੋ ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ ਹੈ।
ਹੂੰ।
ਕਹਿੰਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ, ਕਿੱਥੇ ਗਲਤ ਹੈ ਜੀ? ਅਸੀਂ ਅਸੀਂ ਕੈਨੇਡਾ ਨੂੰ ਨਾ ਭੇਜਿਆ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ
ਕਾਲਜ ਕਾਲਜ ਫੀਸ ਡਾਕੂਮੈਂਟ।
ਟਾਈਮ ਤੋਂ ਲੈਂਦੇ ਰਹੇ ਨੇ ਕਿਸਾਨ ਦੇ ਤੋਂ ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ, ਪੰਜ ਤਰੀਕ ਕਿਉਂ ਲਈ ਸੀ?
ਪੰਜ ਤਰੀਕ ਲਈ ਟਾਈਮ।
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ। ਜਦੋਂ ਕੋਈ ਨਿਬੇੜਨਾ ਤੁਹਾਡਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ, ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਹਾਂ। ਓਏ ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ ਨਿਬ ਤੁਸੀਂ ਕੀ ਕਹਿਣਾ?
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, ਨੌ ਲੱਖ ਰੁਪਏ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਦੋ- ਅਹ ਆਪਦੀ ਮਰਜ਼ੀ ਨਾਲ ਵਾਪਸ ਆ ਗਿਆ ਹੈ ਦੋ ਦਿਨਾਂ ਬਾਅਦ। ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ?
ਤੁਸੀਂ ਨੌ ਕਹਿੰਦੇ ਇੱਕ ਤੇ ਬਾਈ ਕਹਿੰਦੇ ਨੇਗੇ, ਕਿੰਨੇ ਕਹਿੰਦੇ?
ਸਾਢੇ ਪੰਦਰਾਂ।
ਪੰਦਰਾਂ, ਸਾਢੇ ਪੰਦਰਾਂ ਕਹਿੰਦੇ ਹੋ।
ਛੇ ਸਾਢੇ ਛੇ ਲੱਖ ਰੁਪਏ ਜੀ ਆਈ ਸੀ ਜੀ ਆਈ ਸੀ ਸੀ, ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ। ਠੀਕ।
ਛੇ ਲੱਖ ਰੁਪਏ ਦਾ ਕਹਿੰਦੇ ਤੁਹਾਡਾ ਵਾਪਸ ਆ ਜਾਊਗਾ।
ਠੀਕ ਹੈ ਜੀ, ਉਹ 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 ਜੀ ਆਈ ਸੀ ਸੀ ਨੌ ਲੱਖ ਰੁਪਏ।
ਇਹ ਵੀ ਛੇ ਲੱਖ ਨਹੀਂ ਦਿੰਦਾ ਵਾਪਸ।
ਨੌ
ਪੁੱਛੋ ਕਿੰਨੇ ਚਿਰ ਚੱਲ।
ਹਾਂ।
ਨੌ ਲੱਖ ਰੁਪਏ ਬਾਈ ਜੀ, ਭਾਨਾ ਜੀ ਮੇਰੀ ਗੱਲ ਸੁਣੋ ਸਿੱਧੂ ਸਾਹਿਬ, ਨੌ ਲੱਖ ਰੁਪਏ ਕਾਲਜ ਦੀ ਫੀਸ ਸੀ, ਠੀਕ ਹੈ।
ਹਾਂ।
ਅੱਜ ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ ਇੱਕ ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ?
ਹੂੰ।
ਚੈੱਕ ਕਰੀ ਰੱਖੀ ਬੈਠਾ ਜੀ।
ਆਪਦੀ ਮਰਜ਼ੀ ਨਾਲ ਦੋ ਦਿਨ ਬਾਅਦ ਵਾਪਸ ਆ ਗਿਆ।
ਚੱਲ ਤੁਸੀਂ ਕਿਹੜਾ ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ, ਹਨਾ।
ਹਾਂ, ਜੀ ਆਈ ਸੀ ਕਰਾਉਂਦੇ ਹਾਂ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ ਕਾਲਜ ਹੀ ਸਾਡਾ ਸੀ ਮੰਨ ਲਓ ਯਾਰ। ਇਹ ਸਵਾਲ ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ? ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ,
ਹੂੰ।
ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ। ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ। ਜੇ ਸਾਡੇ ਨਾਲ ਧੱਕਾ ਆਇਆ, ਅਸੀਂ ਅਸੀਂ ਆਪਦਾ ਧੱਕਾ ਅਸੀਂ ਅਸੀਂ ਆਪਦਾ ਧੱਕਾ ਕਿੱਥੇ ਸੁਣਾਵਾਂਗੇ ਜਾ ਕੇ, ਦੱਸੋ ਮੈਨੂੰ।
ਚਲੋ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਵੀਰੇ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਤੁਸੀਂ ਅੰਦਰ ਬਹਿ ਕੇ ਨਿਬੜ ਕੇ ਪਰਾਂ ਕਰੋ ਯਾਰ। ਮੈਂ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲੋਂ ਜੇ ਮੈਂ ਨਿਬੇੜਨਾ ਮੈਂ, ਤੁਸੀਂ ਇੱਥੇ ਬਹਿ ਕੇ ਉਹਦਾ ਨਿਬੜਨਾ, ਇੱਥੇ ਬਹਿ ਕੇ ਨਿਬੜੋ, ਠੀਕ ਹੈ ਨਾ ਗੱਲ?
ਹਾਂਜੀ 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 ਵੀ ਬਾਈ ਜੀ ਸਾਨੂੰ ਕੋਈ ਸਾਡਾ।